ਸਿੱਧੂ ਮੂਸੇਵਾਲੇ ਦੀ ਤਰ੍ਹਾਂ ਸਿਰਫ 8 ਕੁ ਸਾਲਾਂ ਵਿੱਚ ਹੀ ਦੁਨੀਆ ਹਿਲਾਉਣ ਵਾਲਾ ਗਾਇਕ ਚਮਕੀਲਾ, ਜਿਸ ਦੀ ਮੌਤ ਅੱਜ ਵੀ ਰਾਜ ਹੈ ਤੇ ਮੰਨਿਆ ਜਾਂਦਾ ਵੀ ਜੇ ਉਹ ਜਿਉਂਦਾ ਰਹਿੰਦਾ ਤਾਂ ਪੰਜਾਬੀ ਇੰਡਸਟਰੀ ਅੱਜ ਤੋਂ 30-35 ਸਾਲ ਪਹਿਲਾਂ ਹੀ ਹਾਲੀਵੁੱਡ ਵਿੱਚ ਐਂਟਰੀ ਕਰ ਜਾਂਦੀ। ਉਹ ਇਨਸਾਨ ਜਿਸ ਨੇ ਆਪਣੀ ਆਵਾਜ਼ ਤੇ ਗੀਤਾਂ ਨਾਲ ਪੂਰੀ ਦੁਨੀਆ ਹਿਲਾਈ, ਅਮਰ ਸਿੰਘ ਚਮਕੀਲਾ ਦਾ ਅਸਲੀ ਨਾਂ ਧਨੀ ਰਾਮ ਸੀ। ਉਸ ਦਾ ਜਨਮ ਲੁਧਿਆਣੇ ਦੇ ਪਿੰਡ ਦੁੱਗਰੀ 'ਚ 1960 'ਚ ਹੋਇਆ ਸੀ। ਉਸ ਦੇ ਪਰਿਵਾਰ ਦੀ ਆਰਥਿਕ ਹਾਲਤ ਚੰਗੀ ਨਹੀਂ ਸੀ ਤੇ ਇਸੇ ਵਜ੍ਹਾ ਕਰਕੇ ਉਸਨੇ ਛੋਟੀ ਉਮਰ ਵਿੱਚ ਹੀ ਲੁਧਿਆਣੇ ਦੀ ਹੌਜਰੀ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਉਹ ਕਹਿੰਦੇ ਨੇ ਨਾ ਕਿ ਜਿਸ ਪਾਸੇ ਕਿਸਮਤ ਨੇ ਲੈ ਕੇ ਜਾਣਾ ਹੋਵੇ, ਉਹ ਉਸ ਪਾਸੇ ਲੈ ਹੀ ਜਾਂਦੀ ਆ। ਜਦੋਂ ਤੱਕ ਧਨੀ ਰਾਮ ਫੈਕਟਰੀ 'ਚ ਕੰਮ ਕਰ ਰਿਹਾ ਸੀ, ਉਦੋਂ ਤੱਕ ਸੁਰਿੰਦਰ ਸ਼ਿੰਦਾ ਨੇ ਗਾਇਕੀ 'ਚ ਕਾਫੀ ਨਾਮ ਖੱਟ ਲਿਆ ਸੀ। ਧਨੀ ਰਾਮ ਨੂੰ ਲਿਖਣ ਦਾ ਸ਼ੌਂਕ ਸੀ। ਇਸੇ ਨੂੰ ਲੈ ਕੇ ਢੋਲਕ ਮਾਸਟਰ ਕੇਸਰ ਸਿੰਘ ਟਿੰਕੀ ਨੇ ਸੁਰਿੰਦਰ ਸ਼ਿੰਦਾ ਤੇ ਧਨੀ ਰਾਮ ਦੀ ਪਹਿਲੀ ਮੁਲਾਕਾਤ ਕਰਵਾਈ ਤੇ ਇਸ ਤੋਂ ਬਾਅਦ ਧਨੀ ਰਾਮ ਨੂੰ ਚਮਕੀਲਾ ਬਣਾਉਣ ਵਾਲਾ ਵੀ ਉਸ ਦਾ ਗੁਰੂ ਸੁਰਿੰਦਰ ਸ਼ਿੰਦਾ ਹੀ ਸੀ। ਇਸ ਬਾਰੇ ਸੁਰਿੰਦਰ ਸ਼ਿੰਦਾ ਨੇ ਖੁਦ ਦੱਸਿਆ ਸੀ ਵੀ ਚੰਡੀਗੜ੍ਹ ਦੇ ਬੁੜੈਲ ਵਿੱਚ ਰਾਮਲੀਲਾ ਅੰਦਰ ਸਾਡੀ ਬੁਕਿੰਗ ਸੀ, ਉੱਥੇ ਧਨੀ ਰਾਮ ਉਹਨਾਂ ਨਾਲ ਹੈਲਪਰ ਸੀ ਤੇ ਉੱਥੇ ਧਨੀ ਰਾਮ ਨੇ ਸਾਡੀ ਬੜੀ ਸੇਵਾ ਕੀਤੀ ਤੇ ਉਹ ਲਿਖਣ ਵਿੱਚ ਵੀ ਕਾਫੀ ਚੰਗਾ ਸੀ। ਸਾਨੂੰ ਉਸ ਵੇਲੇ ਹੀ ਇਹ ਮਹਿਸੂਸ ਹੋਇਆ ਵੀ ਇਹ ਮੁੰਡਾ ਜ਼ਰੂਰ ਕੁਝ ਕਰੂਗਾ। ਅਸੀਂ ਕਿਹਾ ਰੰਗੀਲੇ ਤਾਂ ਬਹੁਤ ਹੋਣਗੇ, ਇਹ ਜ਼ਰੂਰ ਚਮਕੇਗਾ। ਉਸ ਤੋਂ ਬਾਅਦ ਇਸ ਦਾ ਨਾਮ ਅਸੀਂ ਰੱਖ ਦਿੱਤਾ ਅਮਰ ਸਿੰਘ ਚਮਕੀਲਾ। ਸੁਰਿੰਦਰ ਸ਼ਿੰਦਾ ਨੇ ਚਮਕੀਲੇ ਦੇ ਲਿਖੇ ਕਈ ਗੀਤ ਗਾਏ ਤੇ ਸਭ ਤੋਂ ਪਹਿਲਾ ਗੀਤ ਜੋ ਸੁਰਿੰਦਰ ਸ਼ਿੰਦੇ ਨੇ ਚਮਕੀਲੇ ਦਾ ਲਿਖਿਆ ਹੋਇਆ ਗਾਇਆ ਸੀ, ਉਹ ਸੀ ਮੈਂ ਡਿੱਗੀ ਤਿਲਕ ਕੇ, ਤੇ ਇਹ ਗੀਤ ਬਹੁਤ ਜ਼ਿਆਦਾ ਹਿੱਟ ਵੀ ਹੋਇਆ ਸੀ। ਸੁਰਿੰਦਰ ਸ਼ਿੰਦੇ ਨੇ ਹੀ ਚਮਕੀਲੇ ਨੂੰ ਰਿਆਜ਼ ਕਰਵਾਇਆ ਤੇ ਹਾਰਮੋਨੀਅਮ ਵੀ ਸਿਖਾਇਆ ਸੀ। ਸੁਰਿੰਦਰ ਸ਼ਿੰਦੇ ਦੇ ਅਖਾੜੇ 'ਚ ਸਭ ਤੋਂ ਪਹਿਲਾ ਗੀਤ ਚਮਕੀਲੇ ਦੁਆਰਾ ਹੀ ਗਾਇਆ ਜਾਂਦਾ ਸੀ ਤੇ ਪਿੱਛੋਂ ਸਟੇਜ ਨੂੰ ਸੁਰਿੰਦਰ ਸ਼ਿੰਦਾ ਸਾਂਭਦਾ ਸੀ। 1977-78 ਵਿੱਚ ਸੁਰਿੰਦਰ ਸ਼ਿੰਦੇ ਦੀ ਹੀ ਬਦੌਲਤ HMV company ਅੰਦਰ ਚਮਕੀਲੇ ਦੀ ਪਹਿਲੀ ਕੈਸਟ ਰਿਕਾਰਡ ਹੋਈ। ਇਸ ਤੋਂ ਬਾਅਦ ਕਦੇ ਵੀ ਚਮਕੀਲੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸ ਦੀ ਅਮਰਜੋਤ ਨਾਲ ਜੋੜੀ ਕਾਫੀ ਫੇਮਸ ਹੋਈ ਤੇ ਉਸ ਨੂੰ ਪੰਜਾਬ ਵਿੱਚ ਹੀ ਨਹੀਂ ਬਲਕਿ ਆਸ-ਪਾਸ ਦੀਆਂ ਸਟੇਟਾਂ ਵਿੱਚ ਵੀ ਸੁਣਿਆ ਜਾਂਦਾ ਸੀ। ਬਾਲੀਵੁੱਡ ਤੋਂ ਵੀ ਕਈ ਬੁਲਾਵੇ ਆਏ ਤੇ ਉਸ ਨੇ ਬਾਹਰੀ ਮੁਲਕਾਂ ਵਿੱਚ ਵੀ ਕਈ ਸ਼ੋਅ ਕੀਤੇ ਸੀ। ਜਿਸ ਸਮੇਂ ਅਮਰ ਸਿੰਘ ਚਮਕੀਲਾ ਦਾ ਕਰੀਅਰ ਪੂਰੇ ਪੀਕ ਤੇ ਸੀ, ਉਸੇ ਸਮੇਂ ਹੀ ਇੱਕ ਅਣਹੋਣੀ ਘਟਨਾ ਵਾਪਰਦੀ ਹੈ। 8 ਮਾਰਚ 1988 ਦਾ ਦਿਨ ਸੀ। ਜਲੰਧਰ ਦੇ ਪਿੰਡ ਮਹਿਸਮਪੁਰ ਵਿੱਚ NRI ਦੇ ਘਰ ਵਿਆਹ ਤੇ ਚਮਕੀਲੇ ਤੇ ਉਸ ਦੇ ਸਾਥੀ ਅਖਾੜਾ ਲਾਉਣ ਦੇ ਲਈ ਪਹੁੰਚੇ ਹੋਏ ਸੀ ਤੇ ਉੱਥੇ ਵਿਆਹ ਵਿੱਚ ਰੋਟੀ ਪਾਣੀ ਛਕਾਉਣ ਵਾਲੀ ਜ਼ਿੰਮੇਵਾਰੀ ਉਸੇ ਪਿੰਡ ਦੇ ਵਸਨੀਕ ਜੋਗਿੰਦਰਪਾਲ ਸਿੰਘ ਦੀ ਸੀ। ਉਸਨੇ ਦੱਸਿਆ ਵੀ ਚਮਕੀਲਾ ਬੜੇ ਹਸਮੁਖ ਸੁਭਾਅ ਦਾ ਮਾਲਕ ਸੀ। ਉਸਨੇ ਤੇ ਅਮਰਜੋਤ ਨੇ ਰੋਟੀ ਖਾਧੀ ਤੇ ਆਪਣੀ ਐਂਬੈਸਡਰ ਕਾਰ ਵਿੱਚ ਬੈਠ ਕੇ ਉਸ ਤਰਫ ਜਾਣ ਲੱਗੇ ਜਿਸ ਤਰਫ ਅਖਾੜਾ ਲੱਗਣਾ ਸੀ। ਅਜੇ ਗੱਡੀ ਕੁਝ ਦੂਰ ਹੀ ਪਹੁੰਚੀ ਸੀ ਵੀ ਸਾਨੂੰ ਗੋਲੀਆਂ ਚੱਲਣ ਦੀ ਆਵਾਜ਼ ਆਈ। ਜਦੋਂ ਤੱਕ ਅਸੀਂ ਉੱਥੇ ਪਹੁੰਚੇ, ਉਦੋਂ ਤੱਕ ਭਾਣਾ ਵਾਪਰ ਚੁੱਕਿਆ ਸੀ। ਉੱਥੇ ਅਮਰ ਸਿੰਘ ਚਮਕੀਲਾ, ਅਮਰਜੋਤ ਕੌਰ, ਬਲਦੇਵ ਸਿੰਘ ਢੋਲਕੀ ਮਾਸਟਰ ਅਤੇ ਹਰਜੀਤ ਸਿੰਘ ਗਿੱਲ ਦੀਆਂ ਲਾਸ਼ਾਂ ਪਈਆਂ ਸੀ। ਇਸ ਪੂਰੇ ਮਾਮਲੇ ਵਿੱਚ ਤਿੰਨ ਸ਼ੱਕੀਆਂ ਨੂੰ ਨਾਮਜ਼ਦ ਕੀਤਾ ਗਿਆ, ਜੋ ਅਗਲੇ ਕੁਝ ਸਮੇਂ ਤੱਕ ਪੁਲਿਸ ਐਨਕਾਊਂਟਰ ਵਿੱਚ ਮਾਰੇ ਗਏ। ਫਿਰ ਅਦਾਲਤ ਨੇ ਉਸਦੇ ਕੇਸ ਨੂੰ ਬੰਦ ਕਰ ਦਿੱਤਾ। ਉਹਨਾਂ ਦੇ ਕਤਲ ਪਿੱਛੇ ਵੀ ਕਈ ਰਾਜ਼ ਨੇ ਤੇ ਇੱਕ ਤਰਕ ਇਹ ਵੀ ਦਿੱਤਾ ਜਾਂਦਾ ਕਿ ਉਹਨਾਂ ਦੇ ਗੰਦੇ ਗਾਣੇ ਗਾਉਣ ਦੇ ਕਰਕੇ ਹੀ ਉਹਨਾਂ ਨੂੰ ਮਾਰਿਆ ਗਿਆ ਸੀ। ਪਰ ਚਮਕੀਲੇ ਨੇ ਬਹੁਤ ਸਾਰੇ ਧਾਰਮਿਕ ਗਾਣੇ ਵੀ ਗਾਏ ਸੀ ਤੇ ਉਸ ਸਮੇਂ ਹੋਰ ਵੀ ਅਜਿਹੇ ਬਹੁਤ ਸਾਰੇ ਗਾਇਕ ਸੀ ਜਿਹੜੇ ਅਜਿਹੇ ਹੀ ਗਾਣੇ ਗਾਇਆ ਕਰਦੇ ਸੀ ਜਿਸ ਤਰ੍ਹਾਂ ਦੇ ਗਾਣੇ ਚਮਕੀਲੇ ਦੁਆਰਾ ਗਾਏ ਜਾਂਦੇ ਸੀ। ਪਰ ਫਿਰ ਕਿਸ ਦੁਸ਼ਮਣੀ ਦੀ ਵਜ੍ਹਾ ਦੇ ਕਾਰਨ ਉਸ ਨੂੰ ਮਾਰਿਆ ਗਿਆ, ਇਹ ਅੱਜ ਵੀ ਇੱਕ ਵੱਡਾ ਰਾਜ਼ ਹੈ। ਇਸ ਤੋਂ ਇਲਾਵਾ ਸੁਰਿੰਦਰ ਸ਼ਿੰਦੇ ਦਾ ਇਹ ਵੀ ਕਹਿਣਾ ਸੀ ਕਿ ਉਹ ਧਾਰਮਿਕ ਗਾਣੇ ਵੀ ਗਾਉਣਾ ਚਾਹੁੰਦਾ ਸੀ, ਪਰ ਉਸ ਨੂੰ ਸੁਣਨ ਵਾਲੇ ਕਿਸੇ ਨਾ ਕਿਸੇ ਤਰੀਕੇ ਉਸ ਨੂੰ ਉਹਨਾਂ ਗਾਣਿਆਂ ਵੱਲ ਲੈ ਹੀ ਜਾਂਦੇ ਸੀ ਜੋ ਅਕਸਰ ਗਾਇਆ ਕਰਦਾ ਸੀ। ਚਮਕੀਲੇ ਨੇ ਸਿਰਫ 8 ਸਾਲਾਂ ਦੇ ਕਰੀਅਰ ਵਿੱਚ ਵੱਡੇ ਥੰਮ ਗੱਡੇ ਤੇ ਜਵਾਨੀ 'ਚ ਹੀ ਅਲਵਿਦਾ ਕਹਿ ਗਿਆ, ਜਿਵੇਂ ਪਿਛਲੇ 2-3 ਸਾਲਾਂ ਦੇ ਦੌਰਾਨ ਸਾਨੂੰ ਸਿੱਧੂ ਮੂਸੇਵਾਲੇ ਦੇ ਦੁਆਰਾ ਕਹਿ ਦਿੱਤਾ ਗਿਆ ਤੇ ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਪਾ ਗਿਆ ਸੀ ਅਮਰ ਸਿੰਘ ਚਮਕੀਲਾ ਜਦੋਂ ਉਸ ਦੀ ਡੈਥ ਹੋਈ, ਕਿਉਂਕਿ ਜੇਕਰ ਉਹ ਜਿਉਂਦਾ ਰਹਿੰਦਾ ਤਾਂ ਅੱਜ ਹੋ ਸਕਦਾ ਕਿ ਪੰਜਾਬੀ ਇੰਡਸਟਰੀ ਹੋਰ ਹੀ ਕਿਸੇ ਬੁਲੰਦੀਆਂ ਦੇ ਉੱਤੇ ਮੌਜੂਦ ਹੁੰਦੀ। ਤੇ ਇਸ ਵਕਤ ਅਮਰ ਸਿੰਘ ਚਮਕੀਲਾ ਦੀ ਪੂਰੀ ਲਾਈਫ ਦੇ ਉੱਤੇ ਇੱਕ ਨਵੀਂ ਫਿਲਮ ਬਣਨ ਜਾ ਰਹੀ ਆ ਚਮਕੀਲਾ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਤੇ ਬਾਲੀਵੁੱਡ ਦੀ ਇੱਕ ਐਕਟਰੈਸ ਪਰਨੀਤੀ ਚੋਪੜਾ ਦੇ ਦੁਆਰਾ ਐਕਟਿੰਗ ਕੀਤੀ ਜਾ ਰਹੀ ਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।